ਸਰ, ਇਹਦੇ ਨਾਲ ਆ, ਹੋਰ ਕਿਹਦੇ ਨਾਲ ਆ ਸੀ? ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਕੋਈ ਗੱਲ ਆ ਯਾਰ, ਪਿਆਰ ਨਾਲ ਚੱਲਣਾ, ਪਿਆਰ ਨਾਲ ਚੱਲਣ ਦੋ, ਪਿਆਰ ਨਾਲ ਚੱਲਣ ਦੋ।
ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ, ਪੁਲਿਸ ਦੇ ਨਾਲ ਕੁਝ ਨੌਜਵਾਨਾਂ ਦੀ ਬਹਿਸ ਹੋ ਰਹੀ ਹੈ। ਦਰਅਸਲ ਇਹ ਮਾਮਲਾ ਚੰਡੀਗੜ੍ਹ ਨਾਲ ਸੰਬੰਧਿਤ ਹੈ। ਦੇਰ ਰਾਤ ਕੁਝ ਪ੍ਰਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਇੱਕ ਸਿੱਖ ਨੌਜਵਾਨ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਕੁੱਟਮਾਰ ਹੀ ਨਹੀਂ, ਬਲਕਿ ਇਸ ਅੰਮ੍ਰਿਤਧਾਰੀ ਨੌਜਵਾਨ ਦੀ ਦਸਤਾਰ ਵੀ ਉਤਾਰੀ ਗਈ ਹੈ। ਤਾਂ ਹੁਣ ਇਹੀ ਪ੍ਰਵਾਸੀ ਉਸ ਨੌਜਵਾਨ ਤੋਂ ਪੈਰੀ ਡਿੱਗ ਡਿੱਗ ਮਾਫੀਆਂ ਮੰਗਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਚੰਡੀਗੜ੍ਹ ਦੇ ਵਿੱਚ ਕੈਬ ਚਲਾਉਂਦੇ ਨੇ, ਤਾਂ ਉਸੇ ਤਰ੍ਹਾਂ ਇਹ ਸਿੱਖ ਨੌਜਵਾਨ ਇੱਥੇ ਆਪਣੀ ਕੈਬ ਚਲਾਉਂਦਾ ਹੈ ਔਰ ਕੈਬ ਤੇ ਸਵਾਰੀ ਲੈ ਕੇ ਜਦੋਂ ਰੇਲਵੇ ਸਟੇਸ਼ਨ ਜਾਂਦਾ ਤਾਂ ਰੇਲਵੇ ਸਟੇਸ਼ਨ ਦੀ ਪਾਰਕਿੰਗ ਦੇ ਵਿੱਚ ਐਂਟਰੀ ਤੇ ਇਸ ਨੌਜਵਾਨ ਦੀ ਪਰਚੀ ਹੈ ਜਿਹੜੀ ਨਹੀਂ ਕੱਟੀ ਜਾਂਦੀ, ਨੌਜਵਾਨ ਦੇ ਵੱਲੋਂ ਪਰਚੀ ਨਹੀਂ ਦਿੱਤੀ ਜਾਂਦੀ। ਤਾਂ ਇਸ ਤੇ ਪ੍ਰਵਾਸੀ ਹੈ ਜਿਹੜੇ ਰੇਲਵੇ ਸਟੇਸ਼ਨ ਦੀ ਪਾਰਕਿੰਗ ਤੇ ਕੰਮ ਕਰਨ ਵਾਲੇ, ਉਹਨਾਂ ਦੇ ਵੱਲ ਬਹਿਸ ਹੋ ਜਾਂਦੀ ਹੈ। ਬਹਿਸ ਦੇ ਵਿੱਚ ਮਾਮਲਾ ਅੱਗੇ ਵੱਧ ਜਾਂਦਾ ਤਾਂ ਰਲ ਕੇ ਇਹ ਪ੍ਰਵਾਸੀ ਇਸ ਨੌਜਵਾਨ ਦੇ ਨਾਲ ਬਦਸਲੂਕੀ ਕਰਦੇ ਨੇ, ਉਹ ਕੁੱਟਮਾਰ ਕਰਦੇ ਨੇ ਔਰ ਇਸ ਤੋਂ ਤੱਕ ਕਿ ਉਸ ਦੀ ਦਸਤਾਰ ਹੈ ਜਿਹੜੀ ਉਤਾਰ ਦਿੱਤੀ ਜਾਂਦੀ ਹੈ। ਤਾਂ ਹੁਣ ਅਗਲੇ ਦਿਨ ਹੀ ਡਰਾਈਵਰਾਂ ਦੇ ਵੱਲੋਂ ਇਸ ਮਾਮਲੇ ਦਾ ਨੋਟਿਸ ਲਿਆ ਜਾਂਦਾ ਹੈ ਔਰ ਪੁਲਿਸ ਨੂੰ ਇਸ ਘਟਨਾ ਦਾ ਸੂਚਿਤ ਕੀਤਾ ਜਾਂਦਾ। ਇਸ ਘਟਨਾ ਦੇ ਬਾਰੇ ਪੁਲਿਸ ਇਸ ਮਾਮਲੇ ਤੇ ਕੋਈ ਕਾਰਵਾਈ ਕਰਦੀ ਹੋਈ ਨਜ਼ਰ ਨਹੀਂ ਆਉਂਦੀ। ਤਾਂ ਪੁਲਿਸ ਦੇ ਨਾਲ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਬਹਿਸ ਹੋ ਰਹੀ ਹੈ, ਰੇਲਵੇ ਸਟੇਸ਼ਨ ਦੀ ਜਿਹੜੀ ਪੁਲਿਸ ਹੈ ਤਾਂ ਉਸ ਦੇ ਨਾਲ ਵੀ ਬਹਿਸ ਹੁੰਦੀ ਹੋਈ ਵੀਡੀਓ ਦੇ ਵਿੱਚ ਨਜ਼ਰ ਆਈ। ਤਾਂ ਇਹਨਾਂ ਡਰਾਈਵਰਾਂ ਦੇ ਵੱਲੋਂ ਇਕੱਠੇ ਹੋ ਕੇ ਪੁਲਿਸ ਦੇ ਕੋਲੋਂ ਮੰਗ ਕੀਤੀ ਗਈ ਕਿ ਜੋ ਕਾਰਵਾਈ ਕੀਤੀ ਜਾਵੇ। ਤਾਂ ਹੁਣ ਫਿਲਹਾਲ ਇਹਨਾਂ ਪ੍ਰਵਾਸੀਆਂ ਦੇ ਵੱਲੋਂ ਮਾਫੀ ਮੰਗ ਲਈ ਗਈ ਹੈ, ਪਰ ਜਦੋਂ ਇਹ ਨੌਜਵਾਨ ਇਕੱਲਾ ਸੀ ਚੰਡੀਗੜ੍ਹ ਦੇ ਵਿੱਚ ਤਾਂ ਉਸ ਤੇ ਇਹਨਾਂ ਦੇ ਵੱਲੋਂ ਵਾਰ ਕੀਤਾ ਗਿਆ। ਹੁਣ ਜਦੋਂ ਹੋਰ ਉਸ ਦੇ ਡਰਾਈਵਰ ਸਾਥੀ ਪਹੁੰਚੇ ਤਾਂ ਇਹੀ ਪ੍ਰਵਾਸੀ ਉਸ ਦੇ ਅੱਗੇ ਝੁਕਦੇ ਹੋਏ ਨਜ਼ਰ ਆ ਰਹੇ ਨੇ, ਪੈਰੀ ਡਿੱਗ ਡਿੱਗ ਮਾਫੀਆਂ ਮੰਗ ਰਹੇ ਨੇ।
ਹਾਂਜੀ, ਟਰਾਈ ਸਿਟੀ ਦੇ ਸਾਰੇ ਡਰਾਈਵਰ ਵੀਰਾਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਆਪਣਾ ਮੁੱਦਾ ਇਸ ਵੀਰ ਦੇ ਨਾਲ ਹੋਇਆ ਸੀਗਾ, ਇਹਨਾਂ ਨੇ ਰਾਤ ਨੂੰ ਜੋ ਵੀ ਧੱਕੇਸ਼ਾਹੀ ਕੀਤੀ ਸੀਗੀ ਤੇ ਉਸ ਦੀ ਇਹ ਗਲਤੀ ਮੰਨਦੇ ਨੇ, ਹੱਥ ਜੋੜ ਕੇ ਇਹਨਾਂ ਨੇ ਮਾਫੀ ਵੀ ਮੰਗੀ ਹੈਗੀ ਹੈ ਤੇ ਹਰਜਾਨੇ ਦੇ ਤੌਰ ਤੇ ਵੀ ਸਾਡੀ ਸੈਟਲਮੈਂਟ ਇਹਨਾਂ ਦੇ ਨਾਲ ਹੋ ਗਈ ਹੈਗੀ ਹੈ। ਔਰ ਇਹਨਾਂ ਨੇ ਆਪਣਾ ਬਿਆਨ ਦਿੱਤਾ ਹੈਗਾ, ਅੱਜ ਤੋਂ ਬਾਅਦ ਕੋਈ ਵੀ ਟੈਕਸੀ ਵਾਲਾ, ਚਾਹੇ ਪ੍ਰਾਈਵੇਟ ਆ ਚਾਹੇ ਟੈਕਸੀ ਵਾਲਾ, ਟਰਾਈ ਸਿਟੀ ਦਾ ਕੋਈ ਵੀ ਬੰਦਾ ਉੱਥੇ ਡ੍ਰੌਪਿੰਗ ਕਰਨ ਜਾਏਗਾ, ਜੋ ਉਹਦੀ ਪਰਚੀ ਬਣਦੀ ਹੈ ਉਸ ਤੋਂ ਸਿਰਫ ਉਨੇ ਹੀ ਪੈਸੇ ਲਿੱਤੇ ਜਾਣਗੇ। ਤੀਹ ਦਾ ਸੌ ਨਾ ਕਿਸੇ ਨਾਲ ਨਹੀਂ ਅੱਗੇ ਤੋਂ ਕਰਨਗੇ, ਨਾ ਅਸੀਂ ਹੋਣ ਦੇਣਾ ਹੈਗਾ। ਔਰ ਇਹਨਾਂ ਨੂੰ ਗੱਲ ਕਿਹਾ ਵੀ ਜੇ ਕਿਸੇ ਨਾਲ ਪੈਸੇ ਦੇ ਪਿੱਛੇ ਤੁਹਾਡਾ ਕਲੇਸ਼ ਪੈਂਦਾ ਹੈਗਾ ਤਾਂ ਉਹ ਤੁਸੀਂ ਗੱਡੀ ਦਾ ਨੰਬਰ ਨੋਟ ਕਰਕੇ ਸੌ ਨੰਬਰ ਤੇ ਕਾਲ ਕਰਨੀ। ਜੇ ਗਾਹਾਂ ਤੋਂ ਕਿਸੇ ਨੇ ਕਿਸੇ ਵੀ ਟੈਕਸੀ ਡਰਾਈਵਰ ਦੇ ਉੱਤੇ ਜਾਂ ਪ੍ਰਾਈਵੇਟ ਡਰਾਈਵਰ ਦੇ ਉੱਤੇ ਹੱਥ ਚੱਕਿਆ ਤਾਂ ਫਿਰ ਹਾਲ ਬਹੁਤ ਬੁਰਾ ਹੋਏਗਾ। ਇਸ ਵਾਰ ਤਾਂ ਚਲੋ ਅਸੀਂ ਜਥੇਬੰਦੀਆਂ ਦੇ ਸਹਿਯੋਗ ਨਾਲ ਸਮਝੌਤਾ ਕਰ ਲਿਆ।
और ये जिम्मेदारी होगी आपकी, ध्यान रखना। ये जो सरदार जी है ना, इनकी वजह से हम लोग हैं। हमारा हिंदू हिंदू धर्म इनकी।